ਜੇ ਅਸੀਂ ਰੋਪੜ 'ਚ ਨਹੀਂ ਭਈਆਂ ਨੂੰ ਕੱਢ ਸਕੇ, ਠੀਕ ਹੈ, ਫਿਰ ਸਾਡਾ ਵਰਲਡ ਦੇ ਵਿੱਚ ਸਾਡੇ ਝੰਡੇ ਝੂਲਦੇ, ਨਿਸ਼ਾਨ ਸਾਹਿਬ ਝੂਲਦੇ, ਕੈਨੇਡਾ ਅਮਰੀਕਾ ਝੂਲਦੇ, ਪੂਰੇ ਯੂਰਪ ਝੂਲਦੇ, ਫਿਰ ਸਾਡਾ ਧਰਮ ਕੀ ਹੈ? ਜੇ ਸਾਡੇ ਰੋਪੜ ਜ਼ਿਲ੍ਹੇ ਵਿੱਚ, ਜਿੱਥੇ ਗੁਰੂਆਂ ਦੀ ਧਰਤੀ ਹੈ, ਸਾਡੇ ਗੁਰੂ ਸਾਹਿਬ ਨੇ ਧਰਤੀ ਵਸਾਈ ਹੈ, ਸਾਨੂੰ ਸਿੱਖ ਬਣਾਇਆ, ਸਾਡਾ ਜਨਮ ਹੋਇਆ, ਜੇ ਉੱਥੇ ਭਈਏ ਆ ਕੇ ਸਾਡੇ ਤੇ ਹਾਵੀ ਹੋ ਗਏ, ਉਹ ਵੀਰੇ ਫਿਰ ਸਾਡਾ ਜਿਊਣਾ ਹੱਕ ਨਹੀਂ।
ਬਾਈ, ਜਿਵੇਂ ਇਸ ਤਰੀਕੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ, ਪ੍ਰਸ਼ਾਸਨ ਨੇ ਕਹਿ ਦੇਣਾ ਕਿ ਵੀ ਜਿਹੜੀ ਕਾਨੂੰਨਨ ਕਾਰਵਾਈ ਉਹ ਅਸੀਂ ਕਰਨੀ ਹੈ, ਤੁਸੀਂ ਕੌਣ ਹੋ ਕਾਨੂੰਨ ਵਿਵਸਥਾ ਨੂੰ ਵਿਗਾੜਨ ਵਾਲੇ? ਇਸ ਤਰੀਕੇ ਦੇ ਸਵਾਲ ਵੀ ਜਿਹੜੇ ਕਰਦੇ ਆ ਪ੍ਰਸ਼ਾਸਨ ਵਾਲੇ ਕਈ ਵਾਰ।
ਵੀਰਾ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਸਰਕਾਰਾਂ ਕੁਝ ਨਹੀਂ ਕਰ ਰਹੀਆਂ, ਠੀਕ ਹੈ। ਇਹ ਤਾਂ ਸਰਦਾਰਾਂ ਨੂੰ, ਪੰਜਾਬੀਆਂ ਨੂੰ ਸਾਨੂੰ ਹਥਿਆਰ ਚੱਕਣੇ ਪੈਣੇ ਆ। ਪਹਿਲਾਂ ਚੁਰਾਸੀ ਚੱਕ ਹੋਏ ਤੇ ਇਹ ਚੱਕਣੇ ਪੈਣੇ ਆ। ਟਾਈਮ ਆ ਗਿਆ, ਵਕਤ ਆ ਗਿਆ।
ਲੰਗਰ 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 ਸਾਰੇ ਸਿੱਖਾਂ ਨਾਲ ਆਏ, ਪੰਜਾਬੀਆਂ ਨਾਲ ਆਏ।
ਗੁਰੂ ਸਾਹਿਬ ਨੇ ਕਿਹਾ ਏ ਵੀ ਵੱਢੋ ਛੱਡੋ।
ਪ੍ਰਸ਼ਾਸਨ ਹੁਣ ਕੀ ਕਰ ਰਿਹਾ ਹਨਾ ਚ? ਹੁਣ ਕੀ ਕੀਤਾ ਪ੍ਰਸ਼ਾਸਨ ਨੇ?
ਆ ਕੀ ਹੈ? ਐਫ I R ਹੈ। ਕਿੰਨੇ ਇਹਨਾਂ ਹਫ਼ਤੇ ਬਾਅਦ ਜ਼ਮਾਨਤ ਹੋ ਜਾਣੀ ਵੀਰਾ।
ਕਿਸੇ ਨੇ ਕੁਛ ਨਹੀਂ। ਅਸੀਂ ਸਾਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ। ਅਸੀਂ ਆਪਣੇ ਹੱਕ ਲਏ ਆ ਤੇ ਲੈਣੇ ਜਾਣਦੇ ਆ। ਜੇ ਕਾਰਵਾਈ ਹੁੰਦੀ ਹੈ ਤਾਂ ਠੀਕ ਹੈ, ਨਹੀਂ ਅਸੀਂ ਕਾਰਵਾਈ ਕਰਨੀ ਜਾਣਦੇ।
ਇਹ ਬੰਦੇ ਕੌਣ ਨੇ?
ਹੈ ਇਹ ਬੰਦੇ?
ਬੰਦੇ ਕੌਣ ਨੇ?
ਸਾਰਾ ਪ੍ਰਵਾਸੀ ਨੇ। ਇਹਨਾਂ ਨੇ ਪਿੰਡ ਆਪਣਾ ਘਰ ਵਸਾਇਆ ਹੋਇਆ, ਸਾਰਾ ਆਪਣੇ ਆਪਣੇ ਮਕਾਨ ਬਣਾਏ ਹੋਏ ਆ। ਸ਼ਾਮ ਲੱਟ ਸ਼ਾਮ ਲੱਟ ਦੱਬੀ ਹੋਈ ਆ ਇਹਨਾਂ ਨੇ।
ਅੱਧੀ ਸ਼ਾਮ ਲਾਟ ਦੱਬੀ ਹੋਈ ਆ।
ਤੇ ਲਲਕਾਰਾ ਤੇ ਮਾਂ ਭੈਣ ਦੀਆਂ ਗਾਲਾਂ, ਤੁਸੀਂ ਵੀਡੀਓ ਦੇਖੋ, ਤੁਸੀਂ ਵੀਡੀਓ ਚਲਾਇਓ ਨਾਲ ਇਹਦੇ, ਤੇ ਉਹਦੇ ਵਿੱਚ ਕੀ ਕੁਝ ਕਹਿ ਰਹੇ ਆ ਇਹ। ਤੇ ਸਾਡੀ ਸਾਡੀ ਅਣਖ ਅਜੇ ਮਰੀ ਨਹੀਂ ਹੈ, ਸਾਡੀ ਅਣਖ ਜਿਉਂਦੀ ਹੈ।
ਕੱਲਾ ਵੀਰੇ ਉਹਨਾਂ ਸਿੱਖਾਂ ਨੂੰ ਟਾਰ
ਅਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਕੇ ਦੱਸਾਂਗੇ ਵੀ ਅਸੀਂ ਕਾਰਵਾਈ ਕੌ- ਅਸੀਂ ਕੌਣ ਨੇ।
ਕੱਲਾ ਵੀਰੇ ਸਿੱਖਾਂ ਨੂੰ ਟਾਰਗੇਟ ਨਹੀਂ ਕੀਤਾ, ਸਿੱਖਾਂ ਨੂੰ ਟਾਰਗੇਟ ਨਹੀਂ ਕੀਤਾ, ਸਾਰੇ ਪੰਜਾਬ ਨੂੰ ਟਾਰਗੇਟ ਕੀਤਾ।
ਜਿਵੇਂ ਇਹ ਚਰਚਾ ਕਹਿ ਰਹੇ ਰਹਿਣ ਬਸੇਰਾ ਦਿੱਤਾ ਹੋਇਆ, ਸਰਪੰਚ ਵੀ ਇਹਨਾਂ- ਕਹਿੰਦੇ ਸਰਪੰਚ ਵੀ ਉਹਨਾਂ ਦਾ, ਕਹਿੰਦੇ ਸਰਪੰਚ ਵੀ ਉਹਨਾਂ ਦਾ ਕੋਈ।
ਭਾਈ ਸਰਪੰਚ ਉਹਨਾਂ ਦਾ ਹੀ ਆ ਜੀ, ਦੋ ਹਜ਼ਾਰ ਪਲੱਸ ਵੋਟ ਆ ਜੀ ਉਰੇ। ਫਿਰ ਉਰੇ ਜਿਹੜਾ ਮੌਜੂਦਾ ਐਮਐਲਏ ਕਿਵੇਂ ਬੋਲ ਜੂਗਾ? ਸਾਡੇ ਪੰਜਾਬੀਆਂ ਦੀ ਆਦਤ ਇਹ ਵੀ ਆ ਵੀਰੇ, ਜਦ ਤੱਕ ਸਾਡੀ ਜ਼ਮੀਰ ਨਹੀਂ ਜਾਗਦੀ, ਸਾਡੇ ਪੰਜਾਬੀਆਂ ਨੂੰ ਜੇ ਕੋਈ ਐਮਐਲਏ ਆਏ ਥਾਪੜਾ ਦੇ ਦੇਵੇ ਨਾ, ਉਹ ਵੀਰੇ ਗਲਤੀ ਹੋ ਗਈ, ਆਪਾਂ ਨਾਲ ਤੁਰ ਪੈਂਦੇ ਆ। ਪਰ ਇਹ ਨਹੀਂ ਤੁਰਦੇ ਨਾਲ, ਕਿਉਂਕਿ ਇਹਨਾਂ ਦਾ ਉਹਨਾਂ ਨੂੰ ਜਿਹੜਾ ਮੋਢੀ ਆ ਉਹ ਗੰਢਣਾ ਪੈਂਦਾ ਵਾ। ਹੁਣ ਜਿਹੜੀ ਦੋ ਹਜ਼ਾਰ ਬਾਈ ਸੌ ਵੋਟ ਆ, ਜਦੋਂ ਇਹਨਾਂ ਦਾ ਮੋਢੀ ਜਿਵੇਂ ਸਰਪੰਚ ਆ ਉਹਨੂੰ ਗੰਢੂਗੇ ਤਾਂ ਇਹ ਬਾਈ ਸੌ ਵੋਟ ਕਿਤੇ ਨਹੀਂ ਹਿੱਲੂਗੀ, ਉਹ ਐਮਐਲਏ ਨੂੰ ਭੁਗਤਣੀ ਆ। ਵੀਰੇ ਚੱਕਰ ਇਹੀ ਆ ਉਰੇ, ਜਾਣੀ ਕਿ ਇਹਨਾਂ ਦੀ ਸਾਰੇ ਆਧਾਰ ਕਾਰਡ ਜਿਹੜੇ ਬਣਾਏ ਜਾਂਦੇ ਉਹ ਆਪ ਦੀਆਂ ਜਿਹੜੇ ਆਪਣਾ ਬੈਨੀਫਿਟ ਲੈਣ ਦੇ ਲਈ ਬਣਾਏ ਜਾਂਦੇ ਆ, ਇਹ ਚੱਕਰ ਆ। ਸੈਕੰਡਲੀ ਗੱਲ ਵੀਰੇ ਇਹ ਆ, ਦੇਖੋ ਹੁਣ ਉਹਨਾਂ ਨੇ ਉਹਨਾਂ ਦੇ ਬੰਦੇ ਚੱਕੇ ਹੋ ਆ, ਦੋ ਤਿੰਨ ਭੱਜੇ ਹੋਏ ਆ, ਠੀਕ ਆ। ਉਹਦੇ ਵਿੱਚ ਕੀ ਆ, ਜਿਹੜਾ ਜੇ ਕੋਈ ਮੈਂ ਕੋਈ ਗਲਤੀ ਕਰਦਾ, ਮੇਰੇ ਸਿੱਖ ਤੇ ਦਸਤਾਰ ਹੈ ਨਾ, ਮੇਰਾ ਟੱਬਰ ਵੀ ਨਾਲ ਚੱਕ ਲੂੰਗੇ ਜੇ ਮੈਂ ਭੱਜਿਆ ਹੋਊਗਾ। ਉਹਨਾਂ ਨੂੰ ਕੁੱਟਣਗੇ, ਉਹਨਾਂ ਨੂੰ ਇੰਟਰੋਗੇਟ ਕਰਨਗੇ, ਉਹ ਬੰਦਾ ਆਪੇ ਦੱਸਦਾ ਮੇਰਾ ਜਵਾਕ ਉਰੇ ਫਿਰਦਾ ਵਾ। ਇਹ ਚੱਕਰ ਆ। ਇਹਨਾਂ ਦੇ ਇਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਚੱਕਿਆ ਜਾਂਦਾ? ਇਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਇੰਟਰੋਗੇਟ ਕੀਤਾ ਜਾਂਦਾ? ਕਾਰਨ ਕੀ ਆ? ਇਹ ਪ੍ਰਵਾਸੀ ਨੇ, ਇਹਨਾਂ ਦੇ ਇਹਨਾਂ ਦੇ ਸ਼ਹਿਰ ਤੇ ਸਰਕਾਰਾਂ ਚੱਲਦੀਆਂ ਨੇ। ਸਾਡੇ ਪੰਜਾਬੀ ਦਾ ਸਿਰਫ ਜੁੱਤੀਆਂ ਖਾਣ ਨੂੰ ਰੱਖੇ ਇਹਨਾਂ ਨੇ, ਹੋਰ ਕੁਝ ਨਹੀਂ ਆ। ਪਰ ਅਸੀਂ ਦਿਖਾਵਾਂਗੇ ਵੀ ਹੱਕ ਹੱਕ ਕਿਵੇਂ ਲਿਆ ਜਾਂਦਾ, ਇਹ ਕਿਵੇਂ ਬੋਲਦੇ ਨੇ ਇਹ।
ਬਿਲਕੁਲ। ਆ ਜਿਹੜੀ ਜਿਹੜੀ ਆ
ਵੀਰਾ ਜੀ, ਇਹ ਆਰਐਸਐਸ ਦੇ ਦੱਲੇ ਆ, ਆਰਐਸਐਸ ਨੇ ਬਿਠਾਏ ਆ ਪੰਜਾਬ ਦੇ ਵਿੱਚ ਲਿਆ ਕੇ, ਠੀਕ ਹੈ। ਹੜ੍ਹ ਆਏ ਆ, ਮੁਸਲਮਾਨ ਵੀ ਬੋਲੇ ਆ, ਸਾਰੇ ਗਾਇਕ ਬੋਲੇ ਆ ਹੜ੍ਹ ਵਾਸਤੇ। ਇਹ ਬੋਲਿਆ ਕੋਈ? ਆਰਐਸਐਸ ਬੋਲੀ, ਮੋਦੀ ਬੋਲਿਆ, ਕਿਸੇ ਨੇ ਪੰਜਾਬ ਨੂੰ ਹਾਅ ਦਾ ਨਾਰਾ ਮਾਰਿਆ? ਸਾਡੇ ਪੰਜਾਬੀ ਆ, ਸਾਡੇ ਜੱਟ ਭਰਾ ਆ, ਸਾਡੇ ਸਾਰੇ ਭਰਾ ਆ, ਉਹ ਜਾ ਕੇ ਉੱਥੇ ਪਹੁੰਚੇ ਆ। ਆਰਐਸਐਸ ਦਾ ਬੰਦਾ ਕੋਈ ਗਿਆ? ਇਹ ਆਰਐਸਐਸ ਦੇ ਬੰਦੇ ਆ, ਇਹ ਕੱਛੇ ਵਾਲੇ ਹਰੀਆਂ ਟੋਪੀਆਂ ਤੇ ਖਾਕੀ ਨਿੱਕਰ ਵਾਲੇ ਆ। ਅਸੀਂ ਇਹਨਾਂ ਨੂੰ ਕੱਢਾਂਗੇ।
ਪ੍ਰਸ਼ਾਸਨ ਹੁਣ ਕੀ ਕਹਿ ਰਿਹਾ? ਪ੍ਰਸ਼ਾਸਨ ਕੀ ਕਹਿ ਰਿਹਾ? ਕਾਰਵਾਈ ਕਰ ਰਿਹਾ ਹੈ?
ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਵੀਰਾ ਐਫ ਆਈ ਆਰ ਕਰਤੀ, ਉਹਨਾਂ ਨੇ ਆਪਣਾ ਸਿਰ ਤੋਂ ਪੱਗ ਲਾਹ ਲਈ।
ਬਾਈ ਜੀ, ਗਾਲਾਂ ਕੱਢਣ।